ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਪੰਜਾਬ ਸਰਕਾਰ ਸਖਤ ਹੈ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਵੀ ਮੁਸਤੈਦ ਹੈ। ਜ਼ਿਲ੍ਹਾ ਫ਼ਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀਆਂ ਸਖਤ ਹਦਾਇਤਾਂ ਹੈ ਕਿ ਨਸ਼ਾ ਤਸਕਰ ਜਿਹੜੇ ਹੈ ਉਹ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਭੇਜਣੇ ਹੈ। ਜੈਤੋ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਮਾਨਯੋਗ ਡੀਐਸਪੀ ਸਾਹਿਬ ਜੈਤੋ ਸ੍ਰੀ ਮਨੋਜ ਕੁਮਾਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਹੈ। ਇੱਕ ਨਸ਼ੇ ਦੀ ਵੱਡੀ ਖੇਪ ਫੜੀ ਹੈ। ਮਾਨਯੋਗ ਡੀਐਸਪੀ ਜੈਤੋ ਸ੍ਰੀ ਮਨੋਜ ਕੁਮਾਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਇੱਕ ਵੱਡੀ ਪ੍ਰਾਪਤੀ ਹੈ ਜੈਤੋ ਪੁਲਿਸ ਦੀ। ਉਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਾਹਿਬ ਨੇ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਈਏ ਕਿ ਕਿੰਨੀ ਉਹ ਮਾਤਰਾ ਨਸ਼ੇ ਦੀ ਤੇ ਕਿੱਥੋਂ ਨਸ਼ਾ ਤਸਕਰ ਜਿਹੜੇ ਉਹ ਫੜੇ ਗਏ।
ਮਾਨਯੋਗ ਐਸਐਸਪੀ ਸਾਹਿਬ ਫ਼ਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਫ਼ਰੀਦਕੋਟ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਇਹਨਾਂ ਦੇ ਖਿਲਾਫ ਸਖਤ ਅਸੀਂ ਕਾਰਵਾਈ ਜਿਹੜੀ ਕਰ ਰਹੇ ਹਾਂ। ਇਸੇ ਸਬੰਧ ਦੇ ਵਿੱਚ 29/7/25 ਨੂੰ ASI Darshan Singh, anti narcotic cell, CIA staff Jaito, ਉਹਨਾਂ ਨੇ ਗਸ਼ਤ ਦੇ ਦੌਰਾਨ ਜਦੋਂ ਹਾਈਵੇ ਤੋਂ ਘਨੀਏ ਸਾਈਡ ਨੂੰ ਜੇ ਜਾ ਰਹੇ ਸੀ ਤਾਂ ਉੱਧਰੋਂ ਇੱਕ ਸਵਿਫਟ ਕਾਰ ਆ ਜਿਹੜੀ ਉਹ ਆਂਦੀ ਨਜ਼ਰ ਆਈ। ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸ਼ੱਕ ਦੇ ਬਿਨਾਂ ਤੇ, ਤਾਂ ਉਹਨੇ ਉਹ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਸਾਥੀਆਂ ਦੇ ਮਦਦ ਨਾਲ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਸੋਹਣਜੀਤ ਸਿੰਘ ਉਰਫ ਹੀਰਾ ਪੁੱਤਰ ਪ੍ਰਤਾਪ ਸਿੰਘ ਵਾਸੀ ਸੁਰਜੀਤਪੁਰਾ ਦਿਆਲਪੁਰਾ ਭਾਈਕਾ ਜ਼ਿਲ੍ਹਾ ਬਠਿੰਡਾ ਜਿਹੜੇ ਆ, ਇਹਨੂੰ ਜਿਹੜਾ ਉੱਥੋਂ ਰੋਕ ਕੇ ਉੱਥੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇਹਦੀ ਸਵਿਫਟ ਡਿਜ਼ਾਇਰ ਕਾਰ ਦੀ ਤਲਾਸ਼ੀ ਜਦੋਂ ਕੀਤੀ ਗਈ ਤਾਂ ਉਹਦੇ ਵਿੱਚੋਂ 1 ਕੁਇੰਟਲ ਤੇ 56 ਕਿਲੋ ਜਿਹੜੀ ਭੁੱਕੀ ਹੈ ਜਿਹੜੀ ਉਹ ਭੁੱਕੀ ਡੋਡਾ ਪੋਸਤ ਉਹ ਜਿਹੜੇ ਬਰਾਮਦ ਕੀਤੇ ਗਏ। ਇਸ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਥਾਣਾ ਬਾਜਾਖਾਨਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਸੰਬੰਧੀ ਅਸੀਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਬੈਕਵਰਡ ਤੇ ਫਾਰਵਰਡ ਲਿੰਕ ਹੈ ਜਿਹੜੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਕਿ ਇਹਦੇ ਨਾਲ ਹੋਰ ਕਿਹੜਾ ਕਿਹੜਾ ਸ਼ਾਮਲ ਸੀ, ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਇਹ ਜਿਹੜੀ ਹੈ ਭੁੱਕੀ ਉਹ ਸਪਲਾਈ ਕਰਨੀ ਸੀ।
ਸਰ, ਮੌਕੇ ਤੇ ਕੋਈ ਹੋਰ ਸਾਥੀ ਵੀ ਸੀ ਜੀ?
ਨਹੀਂ, ਇੱਥੇ ਮੌਕੇ ਤੇ ਇਹ ਇਕੱਲੇ ਨੂੰ ਗ੍ਰਿਫਤਾਰ ਕੀਤਾ।
ਇਹਦੇ ਬੈਕਗ੍ਰਾਉਂਡ ਜੀ ਕੋਈ?
ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈ, ਮੁਕੱਦਮਾ ਨੰਬਰ 92 ਮਿਤੀ 5/11/2022, ਇਸੇ ਤਰ੍ਹਾਂ ਐਨਡੀਪੀਐਸ ਐਕਟ ਦੀ ਭੁੱਕੀ ਦੀ ਬਰਾਮਦਗੀ ਦੇ ਸੰਬੰਧ ਵਿੱਚ ਪਹਿਲਾਂ ਹੀ ਦਰਜ ਹੈ।
Thank you sir.
ਮਾਨਯੋਗ ਐਸਐਸਪੀ ਸਾਹਿਬ ਫ਼ਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਫ਼ਰੀਦਕੋਟ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਇਹਨਾਂ ਦੇ ਖਿਲਾਫ ਸਖਤ ਅਸੀਂ ਕਾਰਵਾਈ ਜਿਹੜੀ ਕਰ ਰਹੇ ਹਾਂ। ਇਸੇ ਸਬੰਧ ਦੇ ਵਿੱਚ 29/7/25 ਨੂੰ ASI Darshan Singh, anti narcotic cell, CIA staff Jaito, ਉਹਨਾਂ ਨੇ ਗਸ਼ਤ ਦੇ ਦੌਰਾਨ ਜਦੋਂ ਹਾਈਵੇ ਤੋਂ ਘਨੀਏ ਸਾਈਡ ਨੂੰ ਜੇ ਜਾ ਰਹੇ ਸੀ ਤਾਂ ਉੱਧਰੋਂ ਇੱਕ ਸਵਿਫਟ ਕਾਰ ਆ ਜਿਹੜੀ ਉਹ ਆਂਦੀ ਨਜ਼ਰ ਆਈ। ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸ਼ੱਕ ਦੇ ਬਿਨਾਂ ਤੇ, ਤਾਂ ਉਹਨੇ ਉਹ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਤਾਂ ਇਹਨਾਂ ਨੇ ਸਾਥੀਆਂ ਦੇ ਮਦਦ ਨਾਲ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਸੋਹਣਜੀਤ ਸਿੰਘ ਉਰਫ ਹੀਰਾ ਪੁੱਤਰ ਪ੍ਰਤਾਪ ਸਿੰਘ ਵਾਸੀ ਸੁਰਜੀਤਪੁਰਾ ਦਿਆਲਪੁਰਾ ਭਾਈਕਾ ਜ਼ਿਲ੍ਹਾ ਬਠਿੰਡਾ ਜਿਹੜੇ ਆ, ਇਹਨੂੰ ਜਿਹੜਾ ਉੱਥੋਂ ਰੋਕ ਕੇ ਉੱਥੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇਹਦੀ ਸਵਿਫਟ ਡਿਜ਼ਾਇਰ ਕਾਰ ਦੀ ਤਲਾਸ਼ੀ ਜਦੋਂ ਕੀਤੀ ਗਈ ਤਾਂ ਉਹਦੇ ਵਿੱਚੋਂ 1 ਕੁਇੰਟਲ ਤੇ 56 ਕਿਲੋ ਜਿਹੜੀ ਭੁੱਕੀ ਹੈ, ਜਿਹੜੀ ਉਹ ਭੁੱਕੀ ਡੋਡਾ ਪੋਸਤ, ਉਹ ਜਿਹੜੇ ਬਰਾਮਦ ਕੀਤੇ ਗਏ। ਇਸ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਥਾਣਾ ਬਾਜਾਖਾਨਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਸੰਬੰਧੀ ਅਸੀਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਬੈਕਵਰਡ ਤੇ ਫਾਰਵਰਡ ਲਿੰਕ ਹੈ ਜਿਹੜੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਕਿ ਇਹਦੇ ਨਾਲ ਹੋਰ ਕਿਹੜਾ ਕਿਹੜਾ ਸ਼ਾਮਲ ਸੀ, ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਇਹ ਜਿਹੜੀ ਹੈ ਭੁੱਕੀ ਉਹ ਸਪਲਾਈ ਕਰਦੀ ਸੀ।
ਸਰ, ਮੌਕੇ ਤੇ ਕੋਈ ਹੋਰ ਸਾਥੀ ਵੀ ਸੀ ਜੀ?
ਨਹੀਂ, ਇੱਥੇ ਮੌਕੇ ਤੇ ਇਹ ਇਕੱਲੇ ਨੂੰ ਗ੍ਰਿਫਤਾਰ ਕੀਤਾ।
ਇਹਦੇ ਬੈਕਗ੍ਰਾਉਂਡ ਜੀ ਕੋਈ?
ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਹੈ, ਮੁਕੱਦਮਾ ਨੰਬਰ 92 ਮਿਤੀ 5/11/2022, ਇਸੇ ਤਰ੍ਹਾਂ ਐਨਡੀਪੀਐਸ ਐਕਟ ਦੀ ਭੁੱਕੀ ਦੀ ਬਰਾਮਦਗੀ ਦੇ ਸੰਬੰਧ ਵਿੱਚ ਪਹਿਲਾਂ ਹੀ ਦਰਜ ਹੈ।
Thank you sir.